ਜਿਹੜੀ ਪਾਲਿਸੀ ਆਈ ਹੈ, ਉਹਦੇ ਵਿੱਚ ਬਹੁਤ ਜਲਦੀ ਅਮੈਂਡਮੈਂਟ ਹੈ ਜਿਹੜੀ ਹੋਣ ਜਾ ਰਹੀ ਆ। ਜੇ ਇਸ ਪਾਲਿਸੀ ਦੇ ਮੁਤਾਬਕ ਕੋਈ ਵੀ ਕਿਸੇ ਤੋਂ ਜਿਹੜੀ ਜ਼ਮੀਨ ਆ ਉਹ ਜਬਰੀ ਨਹੀਂ ਖਰੀਦੀ ਜਾਣੀ ਹੈ।
land pooling policy ਨੂੰ ਲੈ ਕੇ ਹੁਣ ਪੰਜਾਬ ਸਰਕਾਰ ਪਿੱਛੇ ਹਟਦੀ ਦਿਖਾਈ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੀ ਆਪਣਾ ਜਿਹੜਾ ਰੋਸ ਸੀ ਉਹ ਜ਼ਾਹਿਰ ਕੀਤਾ ਗਿਆ ਸੀ, ਤਾਂ ਇੱਕ ਮੀਟਿੰਗ ਵੀ ਸੱਦੀ ਗਈ ਸੀ, ਜਿਸ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਕੋਈ ਵੀ ਜਿਹੜਾ ਨੁਮਾਇੰਦਾ ਉਸ ਦੇ ਵਿੱਚ ਨਹੀਂ ਪਹੁੰਚਿਆ ਸੀ, ਬਾਕੀ ਪਾਰਟੀਆਂ ਦੇ ਨੁਮਾਇੰਦਿਆਂ ਦੇ ਵੱਲੋਂ ਵਿੱਚ ਉਸ ਦੇ ਵਿੱਚ ਪਹੁੰਚ ਕੇ ਆਪਣੇ ਵਿਚਾਰ ਜਿਹੜੇ ਉਹ ਸਪਸ਼ਟ ਕੀਤੇ ਗਏ ਸੀ। ਪਰ ਹੁਣ ਜਿਹੜੇ ਮੋਹਾਲੀ ਤੋਂ ਵਿਧਾਇਕ ਨੇ ਕੁਲਵੰਤ ਸਿੰਘ, ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਮੇਰੇ ਹਲਕੇ ਦੇ ਵੀ ਇਸ ਸਕੀਮ ਦੇ ਤਹਿਤ ਚੌਵੀ ਦੇ ਲਗਭਗ ਪਿੰਡ ਨੇ ਤੇ ਮੈਂ ਨਹੀਂ ਚਾਹੁੰਦਾ ਕਿ ਇਹਨਾਂ ਕਿਸਾਨਾਂ ਦੀ ਜ਼ਮੀਨਾਂ ਨੂੰ, ਜਿਸ ਤਰ੍ਹਾਂ ਕਿਸਾਨ ਕਹਿ ਰਹੇ ਨੇ ਕਿ ਜਿਸ ਜੋ ਕੁਝ ਕਿਸਾਨ ਮੰਗ ਰਹੇ ਨੇ ਉਸ ਤਹਿਤ ਹੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾ ਸਕਣ, ਕਿਉਂਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕਿਸਾਨ ਕਿਸੇ ਵੀ ਜਿਹੜੀ ਜ਼ਮੀਨ ਹੈ ਉਹ ਤੋਂ ਨਾ ਡਰਨ, ਕਿਉਂਕਿ ਇੱਕ ਸਰਕਾਰ ਕਿਸੇ ਦੇ ਨਾਲ ਵੀ ਧੱਕੇਸ਼ਾਹੀ ਕਰਕੇ ਜ਼ਮੀਨ ਨਾ ਅਕਵਾਇਰ ਨਹੀਂ ਕਰੇਗੀ। ਇਸ ਬਾਬਤ ਉਹਨਾਂ ਨੇ ਗੱਲਬਾਤ ਕੀਤੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਫਤੇ, ਯਾਨੀ ਕਿ ਸੋਮਵਾਰ ਤੋਂ ਲੈ ਕੇ ਇਸ ਜਿਹੜਾ ਸ਼ਨੀਵਾਰ ਤੱਕ ਦਾ ਜਿਹੜਾ ਹਫਤਾ ਚੱਲਣਾ, ਇਸ ਦੇ ਵਿੱਚ ਇਹਦੇ ਵਿੱਚ land pooling ਦੇ ਵਿੱਚ ਜਿਹੜੀ ਸੋਧ ਕੀਤੀ ਗਈ ਸੀ ਉਸ ਨੂੰ ਵਾਪਸ ਲਿਆ ਜਾ ਸਕਦਾ ਹੈ ਤੇ ਜਿਸ ਤਰ੍ਹਾਂ ਪਹਿਲਾਂ land pooling policy ਜਿਹੜੀ ਬਾਦਲਾਂ ਦੇ ਸਮੇਂ ਦੀ ਸੀ ਜਾਂ ਅਕਾਲੀ ਦਲ ਸਰਕਾਰ ਨੇ ਬਣਾਈ ਸੀ, ਉਹੀ ਹੋ ਸਕਦੀ ਹੈ, ਉਸੇ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਹੈ। ਸੋ ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਮਸਲੇ ਦੇ ਉੱਤੇ ਵਿਚਾਰ ਕੀਤਾ ਜਾਵੇ। ਕਿ ਕੁਝ ਉਹਨਾਂ ਦੇ ਵੱਲੋਂ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ ਕੀ ਕਿਹਾ ਗਿਆ, ਆਓ ਤੁਸੀਂ ਇੱਕ ਵਾਰੀ ਉਹ ਸੁਣੋ।
ਦੇਖੋ, ਮੇਰੀ ਬੇਨਤੀ ਇਹ ਆ ਵੀ ਕਿਸਾਨਾਂ ਦਾ ਜਿਹੜਾ ਵਿਰੋਧ ਆ ਕਿਤੇ ਜਾਇਜ਼ ਹੋ ਸਕਦਾ, ਕਿਉਂਕਿ ਆਪਣੀ ਆਪਣੀ ਸਮਝ ਦੇ ਨਾਲ ਸਾਰੇ ਕੰਮ ਕਰਦੇ ਨੇ, ਕਿਤੇ ਹੋ ਸਕਦਾ ਉਹਨੂੰ ਲੱਗਦਾ ਹੋਵੇ, ਪਰ ਮੈਂ ਇਹ ਸਮਝਦਾ ਵੀ ਚੰਗੀ ਤਰ੍ਹਾਂ ਸਟੱਡੀ ਕਰਨ ਦੀ ਜ਼ਰੂਰਤ ਆ ਪਾਲਿਸੀ ਨੂੰ। ਜੇ ਇਸ ਪਾਲਿਸੀ ਦੇ ਮੁਤਾਬਕ ਕੋਈ ਵੀ ਕਿਸੇ ਤੋਂ ਜਿਹੜੀ ਜ਼ਮੀਨ ਆ ਉਹ ਜਬਰੀ ਨਹੀਂ ਖਰੀਦੀ ਜਾਣੀ ਹੈ, ਨਾ ਹੀ ਜਬਰੀ ਲਈ ਜਾਣੀ ਆ। ਜਿਹੜੀ ਜ਼ਮੀਨ ਲੋਕ ਦੇਣ ਚਾਹਣਗੇ ਆਪਣੀ, ਉਹੀ ਜ਼ਮੀਨ ਲਈ ਜਾਊਗੀ। ਜੇ ਕੋਈ ਦਸ ਕਿੱਲੇ ਦੇਣਾ ਤਾਂ ਦਸ ਕਿੱਲੇ ਦੇਵੇ, ਜਾਂ ਦੋ ਕਿੱਲੇ ਦੇਣਾ ਚਾਹੁੰਦਾ ਦੋ ਕਿੱਲੇ ਦੇਵੇ। ਕਿਸੇ ਤੇ ਕੋਈ ਵੀ ਜ਼ੋਰ ਨਹੀਂ, ਨਾ ਹੀ ਕੋਈ ਧੱਕਾ ਹੋਊਗਾ ਇਹ ਪਾਲਿਸੀ ਦੇ ਵਿੱਚ ਜ਼ਮੀਨ ਲੈਣ ਵਾਸਤੇ। ਨੰਬਰ ਇੱਕ, ਨੰਬਰ ਇੱਕ, ਨੰਬਰ ਇੱਕ, ਨੰਬਰ ਇੱਕ, ਤੁਸੀਂ ਨੰਬਰ ਇੱਕ। ਨੰਬਰ ਦੋ, ਜਿਹੜੀ ਪਾਲਿਸੀ ਆਈ ਹੈ ਉਹਦੇ ਵਿੱਚ ਬਹੁਤ ਜਲਦੀ ਅਮੈਂਡਮੈਂਟ ਹੈ ਜਿਹੜੀ ਹੋਣ ਜਾ ਰਹੀ ਆ, ਸੋਮਵਾਰ ਜਾਂ ਮੰਗਲਵਾਰ ਨੂੰ ਸ਼ਾਇਦ ਹੋਣ ਜਾ ਰਹੀ ਆ। ਮੈਂ ਮਾਨਯੋਗ ਮੁੱਖ ਮੰਤਰੀ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਹਾਊਸਿੰਗ ਡਿਪਾਰਟਮੈਂਟ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਨੇ, ਮੈਂ ਉਹਨਾਂ ਨੂੰ ਬੇਨਤੀਆਂ ਕੀਤੀਆਂ, ਕਿਉਂਕਿ ਚੌਵੀ ਪਿੰਡ ਨੇ, ਪੱਚੀ ਪਿੰਡ ਨੇ ਜਿਹੜੇ ਉਹ ਸਿਰਫ ਔਰ ਸਿਰਫ ਮੇਰੇ ਹਲਕੇ ਦੇ ਨੇ। ਸਾਰੀ ਜ਼ਮੀਨ ਆ ਜਿਹੜੀ ਉਹ ਮੇਰੇ ਹਲਕੇ ਦੀ ਪੈਂਦੀ ਹੈ land pooling ਦੇ ਵਿੱਚ ਜਿਹੜੀ ਮੋਹਾਲੀ 'ਚ ਹੋਣ ਜਾ ਰਹੀ ਆ। ਤੇ ਮੈਨੂੰ ਸਭ ਤੋਂ ਵੱਧ ਦਰਦ ਆ, ਮੈਨੂੰ ਸਭ ਤੋਂ ਵੱਧ ਦੁੱਖ ਆ ਤੇ ਮੈਨੂੰ ਹੀ ਸਭ ਤੋਂ ਵੱਧ ਖੁਸ਼ੀ ਹੋਣੀ ਆ ਜਦੋਂ ਇਹ ਮਸਲੇ ਦਾ ਜਿਹੜਾ ਹੱਲ ਆ ਇਹ ਹੋ ਜਾਊਗਾ। ਤੇ ਜਿਹੜੀ ਨਵੀਂ ਪਾਲਿਸੀ, ਜਿਹੜੀ ਪੁਰਾਣੀ ਪਾਲਿਸੀ ਚੱਲ ਰਹੀ ਸੀ ਜਿੱਦਾਂ ਉਹਦੇ 'ਚ ਮਿਲ ਰਹੇ ਸੀ ਸਾਰਿਆਂ ਨੂੰ, ਜਿੱਦਾਂ ਬੂਥ ਮਿਲ ਰਹੇ ਸੀ, ਸ਼ੋਰੂਮ ਮਿਲ ਰਹੇ ਸੀ, ਪਲਾਟ ਮਿਲ ਰਹੇ ਸੀ, ਉਹਦੇ ਮੁਤਾਬਕ ਹੀ ਲਾਗੂ ਕਰਾ ਦਿੱਤੀ ਜਾਊਗੀ ਬਕਾਇਦਾ ਤੌਰ ਤੇ, ਤੇ ਕਿਸੇ ਵੀ ਕਿਸਮ ਦੀ ਕੋਈ ਜਿਹੜੀ ਇਹਦੇ ਵਿੱਚ ਚੇਂਜ ਨਹੀਂ ਕੀਤੀ ਜਾਊਗੀ। ਮੈਂ ਬੇਨਤੀ ਕੀਤੀ ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਵੀ ਆਉਣ ਵਾਲੇ ਦੋ ਚਾਰ ਦਿਨ ਦੇ ਵਿੱਚ ਇਹ ਜਿਹੜੀ ਸੋਧ ਆ, ਦੋ ਚਾਰ ਦਿਨ ਦੇ ਵਿੱਚ ਇਹਦੀ ਸੋਧ ਆ ਜਿਹੜੀ ਇਹ ਹੋ ਜਾਣੀ ਆ, ਇਹ ਇਸੇ ਪਾਲਿਸੀ ਦੀ ਸੋਧ ਆ ਜਿਹੜੀ ਉਹ ਹੋ ਜਾਣੀ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ land pooling ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਸਮੇਂ ਤੋਂ ਕਾਂਗਰਸ ਦੇ ਵੱਲੋਂ ਵੀ ਧਰਨੇ ਦਿੱਤੇ ਜਾ ਰਹੇ ਨੇ, ਅਕਾਲੀ ਦਲ ਦੇ ਵੱਲੋਂ ਧਰਨੇ ਦਿੱਤੇ ਜਾ ਰਹੇ ਨੇ ਤੇ ਵੱਡੇ ਪੱਧਰ ਦੇ ਉੱਤੇ ਵਿਰੋਧ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਇੱਕ ਪਾਸੇ ਤਾਂ ਬੀਜੇਪੀ ਵੀ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ, ਬੀਜੇਪੀ ਵੀ ਹੁਣ ਕਿਸਾਨਾਂ ਦੇ ਹਮਾਇਤੀ ਬਣ ਕੇ ਮੀਟਿੰਗਾਂ ਦੇ ਵਿੱਚ ਜਾ ਰਹੀ ਹੈ, ਪਰ ਆਮ ਆਦਮੀ ਪਾਰਟੀ ਹੁਣ ਬਾਹਰ ਹੈ, ਕਿਉਂਕਿ ਆਮ ਆਦਮੀ ਪਾਰਟੀ ਵਰਸਜ ਕਿਸਾਨ ਪੰਜਾਬ ਦਾ ਇਸ ਨੀਤੀ ਦੇ ਤਹਿਤ ਬਣਦਾ ਦਿਖਾਈ ਦੇ ਰਿਹਾ, ਜੋ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅੱਕ ਜਿਹੜੀ ਪੰਜਾਬ ਦੀ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਨੁਕਸਾਨ ਕਰ ਸਕਦਾ ਹੈ। ਇਸੇ ਦੇ ਤਹਿਤ ਹੋ ਸਕਦਾ ਕਿ ਜਿਹੜੀ ਆਪਣਾ ਫੈਸਲਾ ਸੀ ਸਰਕਾਰ ਦਾ ਉਹ ਵਾਪਸ ਲਿਆ ਜਾ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ ਤਾਂ ਕਿਤੇ ਨਾ ਕਿਤੇ ਉਹ ਜਿਸ ਨੂੰ ਕਿਹਾ ਜਾਂਦਾ ਕਿ ਝੋਟੇ ਦੇ ਸਿਰ ਵਰਗੀ ਜ਼ਮੀਨ, ਉਪਜਾਊ ਜ਼ਮੀਨ, ਜ਼ਰਖੇਜ਼ ਧਰਤੀ ਨੂੰ ਆਖਰਕਾਰ ਇਮਾਰਤਾਂ ਬਣਾ ਕੇ ਕੰਕਰੀਟ ਦੇ ਨਾਲ ਉੱਤੇ ਜਾਲ ਬੁਣ ਕੇ ਕੀ ਪੰਜਾਬ ਦੀ ਜਿਹੜੀ ਖੇਤੀ ਦੀ ਉਪਜਾਊ ਜ਼ਮੀਨ ਹੈ, ਪੰਜਾਬ ਦੇ ਖੇਤੀ ਦਾ ਰਕਬਾ ਘਟਾਇਆ ਜਾ ਰਿਹਾ। ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਵਿਰੋਧੀ ਪਾਰਟੀਆਂ ਦੇ ਵੱਲੋਂ ਜਾਂ ਫਿਰ ਸਮਾਜ ਸੇਵੀਆਂ ਦੇ ਵੱਲੋਂ ਲਗਾਤਾਰ ਇਸ ਮਸਲੇ ਦੇ ਉੱਤੇ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਨੂੰ ਘੇਰਿਆ ਜਾ ਰਿਹਾ ਕਿ ਕੁਝ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਬਾਹਰੀ ਜਿਹੜੇ ਲੋਕ ਨੇ ਉਹ ਪੰਜਾਬ ਦੀ ਜ਼ਮੀਨ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੜੱਪ ਕੇ ਵਾਪਸ ਦੂਜੇ ਸੂਬਿਆਂ ਦੇ ਵਿੱਚ ਚਲੇ ਜਾਣਗੇ, ਪਰ ਪੰਜਾਬ ਦਾ ਨੁਕਸਾਨ ਜਿਹੜਾ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਵੱਡੇ ਪੱਧਰ ਦੇ ਉੱਤੇ ਹੋਵੇ। ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਅਸਲ ਦੇ ਵਿੱਚ ਜਿਨ੍ਹਾਂ ਦੇ ਕੋਲ ਥੋੜੀ ਜ਼ਮੀਨ ਹੈ ਤਾਂ ਉਹ ਜ਼ਮੀਨ ਵੇਚ ਕੇ ਤਾਂ ਉਸ ਤੋਂ ਬਾਅਦ ਕੀ ਕਰਨਗੇ, ਕਿਉਂਕਿ ਜਿਸ ਤਰ੍ਹਾਂ ਪਹਿਲਾਂ land pooling ਦੇ ਤਹਿਤ ਜ਼ਮੀਨ ਅਕਵਾਇਰ ਹੋਈ ਸੀ ਤਾਂ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਉਹ ਜਿਹੜੀਆਂ ਕਲੋਨੀਆਂ ਜਾਂ ਫਿਰ ਜਿਹੜੀ ਜ਼ਮੀਨ ਅਕਵਾਇਰ ਹੋਈ ਸੀ ਉਹ ਹਾਲੇ ਤੱਕ ਵਿਕਸਿਤ ਨਹੀਂ ਹੋ ਸਕੀ ਹੈ ਉਸ ਤਰ੍ਹਾਂ, ਪਰ ਹਾਲੇ ਤੱਕ ਜਿਹੜੇ ਉਹਨਾਂ ਦੇ ਜ਼ਮੀਨਾਂ ਵਿੱਚ ਆਈਆਂ ਸਨ ਤਾਂ ਉਹਨਾਂ ਨੂੰ ਪਲਾਟ ਵੀ ਨਹੀਂ ਦਿੱਤੇ ਗਏ ਤੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਆਰਥਿਕ ਪੱਖੋਂ ਕਿਸਾਨਾਂ ਦਾ ਨੁਕਸਾਨ ਇਹਦੇ ਵਿੱਚ ਹੋ ਸਕਦਾ ਹੈ, ਜਿਸ ਨੂੰ ਲੈ ਕੇ ਜਿਹੜੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ, ਕਿਉਂਕਿ ਕਿਸਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੋਡ ਜਿਹੜਾ ਸੜਕ ਦੇ ਉੱਤੇ ਟਰੈਕਟਰ ਮਾਰਚ ਕਰਨ ਤੋਂ ਬਾਅਦ ਕੋਈ ਵੱਡਾ ਮੋਰਚਾ ਪਾਰਟੀ ਦੇ ਖਿਲਾਫ, ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਖਿਲਾਫ ਵੱਡਾ ਮੋਰਚਾ ਦਿੱਲੀ ਦੀ ਤਰਜ਼ ਦੇ ਵਾਂਗ ਲਗਾਇਆ ਜਾ ਸਕਦਾ, ਜਿਸ ਦੇ ਕਰਕੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਲਈ, ਐਮ ਐਲ ਏ ਦੇ ਲਈ ਵੱਡਾ ਇੱਕ ਨੁਕਸਾਨ ਵੀ ਹੋ ਸਕਦਾ, ਕਿਤੇ ਨਾ ਕਿਤੇ ਉਹਨਾਂ ਦੇ ਲਈ ਇਹ ਸਿਆਸੀ ਜੇ ਦੇਖਿਆ ਜਾਵੇ ਤਾਂ ਹਾਲਾਤਾਂ ਦੇ ਉੱਤੇ ਭਾਰੂ ਪੈ ਸਕਦਾ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।
ਦੇਖੋ, ਮੇਰੀ ਬੇਨਤੀ ਇਹ ਆ ਵੀ ਕਿਸਾਨਾਂ ਦਾ ਜਿਹੜਾ ਵਿਰੋਧ ਆ ਕਿਤੇ ਜਾਇਜ਼ ਹੋ ਸਕਦਾ, ਕਿਉਂਕਿ ਆਪਣੀ ਆਪਣੀ ਸਮਝ ਦੇ ਨਾਲ ਸਾਰੇ ਕੰਮ ਕਰਦੇ ਨੇ, ਕਿਤੇ ਹੋ ਸਕਦਾ ਉਹਨੂੰ ਲੱਗਦਾ ਹੋਵੇ, ਪਰ ਮੈਂ ਇਹ ਸਮਝਦਾ ਵੀ ਚੰਗੀ ਤਰ੍ਹਾਂ ਸਟੱਡੀ ਕਰਨ ਦੀ ਜ਼ਰੂਰਤ ਆ ਪਾਲਿਸੀ ਨੂੰ। ਜੇ ਇਸ ਪਾਲਿਸੀ ਦੇ ਮੁਤਾਬਕ ਕੋਈ ਵੀ ਕਿਸੇ ਤੋਂ ਜਿਹੜੀ ਜ਼ਮੀਨ ਆ ਉਹ ਜਬਰੀ ਨਹੀਂ ਖਰੀਦੀ ਜਾਣੀ ਹੈ, ਨਾ ਹੀ ਜਬਰੀ ਲਈ ਜਾਣੀ ਆ। ਜਿਹੜੀ ਜ਼ਮੀਨ ਲੋਕ ਦੇਣ ਚਾਹਣਗੇ ਆਪਣੀ, ਉਹੀ ਜ਼ਮੀਨ ਲਈ ਜਾਊਗੀ। ਜੇ ਕੋਈ ਦਸ ਕਿੱਲੇ ਦੇਣਾ ਤਾਂ ਦਸ ਕਿੱਲੇ ਦੇਵੇ, ਜਾਂ ਦੋ ਕਿੱਲੇ ਦੇਣਾ ਚਾਹੁੰਦਾ ਦੋ ਕਿੱਲੇ ਦੇਵੇ। ਕਿਸੇ ਤੇ ਕੋਈ ਵੀ ਜ਼ੋਰ ਨਹੀਂ, ਨਾ ਹੀ ਕੋਈ ਧੱਕਾ ਹੋਊਗਾ ਇਹ ਪਾਲਿਸੀ ਦੇ ਵਿੱਚ ਜ਼ਮੀਨ ਲੈਣ ਵਾਸਤੇ। ਨੰਬਰ ਇੱਕ, ਨੰਬਰ ਇੱਕ, ਨੰਬਰ ਇੱਕ, ਨੰਬਰ ਇੱਕ, ਨੰਬਰ ਇੱਕ। ਨੰਬਰ ਦੋ, ਜਿਹੜੀ ਪਾਲਿਸੀ ਆਈ ਹੈ ਉਹਦੇ ਵਿੱਚ ਬਹੁਤ ਜਲਦੀ ਅਮੈਂਡਮੈਂਟ ਹੈ ਜਿਹੜੀ ਹੋਣ ਜਾ ਰਹੀ ਆ, ਸੋਮਵਾਰ ਜਾਂ ਮੰਗਲਵਾਰ ਨੂੰ ਸ਼ਾਇਦ ਹੋਣ ਜਾ ਰਹੀ ਆ। ਮੈਂ ਮਾਨਯੋਗ ਮੁੱਖ ਮੰਤਰੀ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਹਾਊਸਿੰਗ ਡਿਪਾਰਟਮੈਂਟ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਨੇ, ਮੈਂ ਉਹਨਾਂ ਨੂੰ ਬੇਨਤੀਆਂ ਕੀਤੀਆਂ, ਕਿਉਂਕਿ ਚੌਵੀ ਪਿੰਡ ਨੇ, ਪੱਚੀ ਪਿੰਡ ਨੇ ਜਿਹੜੇ ਉਹ ਸਿਰਫ ਔਰ ਸਿਰਫ ਮੇਰੇ ਹਲਕੇ ਦੇ ਨੇ। ਸਾਰੀ ਜ਼ਮੀਨ ਆ ਜਿਹੜੀ ਉਹ ਮੇਰੇ ਹਲਕੇ ਦੀ ਪੈਂਦੀ ਹੈ land pooling ਦੇ ਵਿੱਚ, ਜਿਹੜੀ ਮੋਹਾਲੀ 'ਚ ਹੋਣ ਜਾ ਰਹੀ ਆ। ਤੇ ਮੈਨੂੰ ਸਭ ਤੋਂ ਵੱਧ ਦਰਦ ਆ, ਮੈਨੂੰ ਸਭ ਤੋਂ ਵੱਧ ਦੁੱਖ ਆ, ਤੇ ਮੈਨੂੰ ਹੀ ਸਭ ਤੋਂ ਵੱਧ ਖੁਸ਼ੀ ਹੋਣੀ ਆ ਜਦੋਂ ਇਹ ਮਸਲੇ ਦਾ ਜਿਹੜਾ ਹੱਲ ਆ ਇਹ ਹੋ ਜਾਊਗਾ। ਤੇ ਜਿਹੜੀ ਨਵੀਂ ਪਾਲਿਸੀ, ਜਿਹੜੀ ਪੁਰਾਣੀ ਪਾਲਿਸੀ ਚੱਲ ਰਹੀ ਸੀ, ਜਿੱਦਾਂ ਉਹਦੇ 'ਚ ਮਿਲ ਰਹੇ ਸੀ ਸਾਰਿਆਂ ਨੂੰ, ਜਿੱਦਾਂ ਬੂਥ ਮਿਲ ਰਹੇ ਸੀ, ਸ਼ੋਰੂਮ ਮਿਲ ਰਹੇ ਸੀ, ਪਲਾਟ ਮਿਲ ਰਹੇ ਸੀ, ਉਹਦੇ ਮੁਤਾਬਕ ਹੀ ਲਾਗੂ ਕਰਾ ਦਿੱਤੀ ਜਾਊਗੀ ਬਕਾਇਦਾ ਤੌਰ ਤੇ, ਤੇ ਕਿਸੇ ਵੀ ਕਿਸਮ ਦੀ ਕੋਈ ਜਿਹੜੀ ਇਹਦੇ ਵਿੱਚ ਚੇਂਜ ਨਹੀਂ ਕੀਤੀ ਜਾਊਗੀ। ਮੈਂ ਬੇਨਤੀ ਕੀਤੀ ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਵੀ ਆਉਣ ਵਾਲੇ ਦੋ ਚਾਰ ਦਿਨ ਦੇ ਵਿੱਚ ਇਹ ਜਿਹੜੀ ਸੋਧ ਆ, ਦੋ ਚਾਰ ਦਿਨ ਦੇ ਵਿੱਚ ਇਹਦੀ ਸੋਧ ਆ ਜਿਹੜੀ ਇਹ ਹੋ ਜਾਣੀ ਆ, ਇਹ ਇਸੇ ਪਾਲਿਸੀ ਦੀ ਸੋਧ ਆ ਜਿਹੜੀ ਉਹ ਹੋ ਜਾਣੀ।
ਸੋਧਾਂ ਹੋਣਗੀਆਂ ਜ਼ਰੂਰ। ਇਸ ਇਹ ਨਵੀਂ ਪਾਲਿਸੀ ਜੀ ਹੋ ਰਹੀ ਹੈ।
ਜਿਹੜੀ ਪਾਲਿਸੀ ਆਈ ਹੈ ਉਹਦੇ ਵਿੱਚ ਬਹੁਤ ਜਲਦੀ ਅਮੈਂਡਮੈਂਟ ਹੈ ਜਿਹੜੀ ਹੋਣ ਜਾ ਰਹੀ ਆ। ਜੇ ਇਸ ਪਾਲਿਸੀ ਦੇ ਮੁਤਾਬਕ ਕੋਈ ਵੀ ਕਿਸੇ ਤੋਂ ਜਿਹੜੀ ਜ਼ਮੀਨ ਆ ਉਹ ਜਬਰੀ ਨਹੀਂ ਖਰੀਦੀ ਜਾਣੀ ਹੈ।